ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਚਾਰ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ। ਜਿਹੜੀ ਤੁਹਾਨੂੰ ਬੱਸੀ ਸਕਰੀਨ ਤੇ ਦਿਖ ਰਹੀ ਆ, ਇਹ ਪਹਿਲਾ ਸੂਆ ਬੱਸੀ ਸੂਈ ਆ, ਗਿਰਲੈਂਡੋ ਦੇ ਵਿੱਚ ਪੈਂਦੀ ਆ। ਮਗਰ ਇਹਨੇ ਬੱਛੀ ਨੂੰ ਜਨਮ ਦਿੱਤਾਗਾ, ਤੁਸੀਂ ਦੇਖ ਸਕਦੇ ਹੋ ਜਰਸੀ ਕ੍ਰਾਸ ਮਗਰ ਬੱਛੀ ਆ ਇਹਦੇ, ਬੱਛੀ ਨੂੰ ਜਨਮ ਦਿੱਤਾ। ਸਵੇਰ ਚਾਰ ਵਜੇ ਸੂਈ ਆ, ਚਾਰ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਆ। ਸੋ ਜੇਰ ਇਹਦੀ ਆਹ ਪਈ ਆ, ਦੇਖ ਸਕਦੇ ਹੋ ਜੇਰ ਆ ਪੈ ਚੁੱਕੀ ਆ ਪ੍ਰੋਪਰ, ਜੇਰ ਪ੍ਰੋਪਰ ਪੈ ਚੁੱਕੀ ਆ। ਪਹਿਲਾ ਸੂਆ ਬੱਸੀ ਸੂਈ ਆ, ਚਾਰ ਦੰਦ ਮੂੰਹੋਂ ਆ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਥੋੜ੍ਹਾ ਜਿਹਾ ਬੱਚਾ ਚੱਟਣ ਕਰਕੇ ਪਸਮਾ ਚ ਆਈ ਵੀ ਆ, ਤੁਸੀਂ ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਆ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਤੁਹਾਨੂੰ ਤੋਰ ਕੇ ਦਿਖਾਵਾਂਗੇ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਆ। ਪਹਿਲਾ ਸੂਆ ਬੱਸੀ ਚਾਰ ਦੰਦ ਸੂਈ ਆ, ਗਿਰਲੈਂਡੋ ਦੇ ਵਿੱਚ ਪੈਂਦੀ ਆ। ਕੱਲਾ ਕੱਲਾ ਨਿਖੜਵਾਂ ਥਣ ਆ ਤੁਸੀਂ ਦੇਖ ਸਕਦੇ ਹੋ, ਕੋਈ ਖੋਟ ਸਾਂਗ ਨਹੀਂ ਗੀ। ਕਾਲਾ ਕਾਲਾ ਕੱਲਾ ਕੱਲਾ ਨਿਖੜਵਾਂ ਹੱਥੀ ਚੁਆਈ ਵਾਲਾ ਸੋਹਣਾ ਥਣ ਆ ਤੇ ਮਗਰ ਬੱਚਾ ਬੱਛੀ ਆ। ਸੋ ਦੇਖ ਸਕਦੇ ਹੋ ਤੁਸੀਂ ਬੱਸੀ ਬਹੁਤ ਚੰਗੀ ਆ, ਜਰਸੀ ਕ੍ਰੋਸ 'ਚ ਪੈਂਦੀ ਆ। ਤੁਹਾਨੂੰ ਤੋਰ ਕੇ ਦਿਖਾਉਣੇ ਆ। ਸੋ ਤੁਰਦੀ ਬੱਛੀ ਤੁਸੀਂ ਦੇਖ ਸਕਦੇ ਹੋ, ਪਹਿਲਾ ਸੂਆ ਚਾਰ ਦੰਦ ਬੱਸੀ ਸੂਈ ਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਗਾ, ਚੰਗੀ ਸੇਵਾ ਦੇ ਨਾਲ ਇਹ ਚੌਵੀ ਪੱਚੀ ਕਿਲੋ ਦੁੱਧ ਪਾ ਦੂਗੀ, ਕਿਉਂਕਿ ਕੱਦ ਕਾਠ ਵਾਲੀ ਬੱਛੀ ਆ, ਗਿਰਲੈਂਡੋ ਦੇ ਵਿੱਚ ਪੈਂਦੀ ਆ। ਗਰਮੀ ਇਹਨੇ ਭੁਰਾ ਨਹੀਂ ਬਣਾਉਣੀ। ਮੋੜ ਲਿਆ ਪੁੱਤ, ਮੋੜ ਲਿਆ, ਵਾਪਸ ਲਿਆ। ਸੋ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ, ਨਵੇਂ ਹਾਨ ਦੇ ਵਿੱਚ ਆ ਗਈ ਇਹ। ਗਰਮੀਆਂ ਦੇ ਵਿੱਚ ਗਰਮੀ ਬਹੁਤ ਘੱਟ ਬਣਾਊ, ਬਾਕੀ ਦੁੱਧ ਵੀ ਇਹਦਾ ਫੈਂਟ ਵਾਲਾ ਹੁੰਦਾਗਾ। ਸੋ ਦੇਖੋ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈਗਾ, ਮਗਰ ਬੱਛੀ ਆ ਗਈ। ਪਹਿਲਾ ਸੂਆ ਚਾਰ ਦੰਦ ਬੱਸੀ ਸੂਈ ਆ ਤੇ ਜੇਰ ਵਗੈਰਾ ਸਾਰੀ ਪ੍ਰੋਪਰ ਡਨ ਆ, ਦੇਖ ਸਕਦੇ ਤੁਸੀਂ ਜੇਰ ਪ੍ਰੋਪਰ ਪੈ ਚੁੱਕੀ ਆ। ਆਪਣੇ ਘਰੇ ਸੂਈ ਆ, ਸਵੇਰ ਚਾਰ ਕੁ ਵਜੇ ਦੀ ਡਿਲੀਵਰੀ ਹੋਈ ਆ। ਸੋ ਹਵਾਨਾ ਤੁਸੀਂ ਦੇਖ ਸਕਦੇ ਹੋ, ਅੱਗੇ ਪਿੱਛੇ ਦਾ ਹਵਾਨਾ, ਕੱਦ ਕਾਠ ਵਾਲੀ ਆ, ਕੋਈ ਮੇਰਾ ਵੀਰ ਛੋਟੀ ਮੰਨ ਕੇ ਨਾ ਆਵੇ। ਹਵਾਨਾ ਤੁਸੀਂ ਦੇਖੋ ਪੂਰਾ ਖੁੱਚਾਂ ਤੋਂ ਉੱਪਰ ਆ ਹਵਾਨਾ, ਸੋਹਣਾ ਹਵਾਨਾ, ਠੋਸ ਹਵਾਨਾ ਤਿਆਰ ਕੀਤਾ ਹੋਇਆ ਹੈਗਾ। ਪਹਿਲਾ ਸੂਆ ਚਾਰ ਦੰਦ ਬੱਸੀ ਸੂਈ ਆ ਤੇ ਮਗਰ ਇਹਦੇ ਵੱਛੀ ਆ। ਸੋ ਕਿਸੇ ਵੀ ਮੇਰੇ ਵੀਰ ਨੂੰ ਇਹ ਬੈੜ ਪਸੰਦ ਹੋਈ ਵੱਛੀ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਖਰੀਦ ਸਕਦਾ। ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਆ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।